ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ। ਇੱਕ ਸੰਘੀ ਜੱਜ ਨੇ ਟਰੰਪ ਪ੍ਰਸ਼ਾਸਨ ਨੂੰ ਹਜ਼ਾਰਾਂ ਸੰਘੀ ਕਰਮਚਾਰੀਆਂ ਨੂੰ ਨੌਕਰੀ ਤੋਂ ਕੱਢਣ ਤੋਂ ਰੋਕ ਦਿੱਤਾ ਹੈ। ਇਹ ਫੈਸਲਾ ਲੰਬੇ ਸਮੇਂ ਤੋਂ ਚੱਲ ਰਹੇ ਸਰਕਾਰੀ ਬੰਦ ਦੇ ਵਿਚਕਾਰ ਆਇਆ ਹੈ। ਮਜ਼ਦੂਰ ਯੂਨੀਅਨ ਨੇ ਇਸ ਫੈਸਲੇ ਨੂੰ ਕਰਮਚਾਰੀਆਂ ਦੇ ਲਈ ਇੱਕ ਮਹੱਤਵਪੂਰਨ ਜਿੱਤ ਦੇ ਵਜੋਂ ਮਨਾਇਆ ਤੇ ਜੱਜ ਨੇ ਇੱਕ ਅਸਥਾਈ ਆਦੇਸ਼ ਨੂੰ ਸ਼ੁਰੂਆਤ ਦੀ ਹੁਕਮ ਦੇ ਵਿੱਚ ਬਦਲ ਦਿੱਤਾ ਹੈ। ਇਹ ਸਰਕਾਰ ਦੇ ਦੁਬਾਰਾ ਖੁੱਲ੍ਹਣ ਤੱਕ ਨੌਕਰੀ ਦੀ ਸਮਾਪਤੀ ਨੂੰ ਰੋਕਦਾ ਹੈ। ਸੰਘੀ ਜੱਜ ਨੇ ਟਰੰਪ ਪ੍ਰਸ਼ਾਸਨ ਨੂੰ ਚੱਲ ਰਹੇ ਸਰਕਾਰੀ ਬੰਦ ਦੇ ਦੌਰਾਨ ਹਜ਼ਾਰਾਂ ਸੰਘੀ ਕਰਮਚਾਰੀਆਂ ਨੂੰ ਨੌਕਰੀ ਤੋਂ ਕੱਢਣ ਰੋਕਣ ਵਾਲੇ ਇੱਕ ਆਦੇਸ਼ ਨੂੰ ਵਧਾ ਦਿੱਤਾ ਹੈ। ਇਸ ਫੈਸਲੇ ਦੀ ਮਜ਼ਦੂਰ ਯੂਨੀਅਨਾਂ ਨੇ ਕਾਮਿਆਂ ਦੇ ਲਈ ਇੱਕ ਵੱਡੀ ਜਿੱਤ ਵਜੋਂ ਸ਼ਲਾਘਾ ਕੀਤੀ ਹੈ। ਦੱਸ ਦਈਏ, ਇੱਕ ਸੀ ਐਨ ਬੀ ਸੀ ਦੇ ਅਨੁਸਾਰ ਸੈਨ ਫਰਾਂਸਿਸਕੋ ਦੇ ਵਿੱਚ ਅਮਰੀਕੀ ਜ਼ਿਲ੍ਹਾ ਜੱਜ ਸੂਜ਼ਨ ਇਲਸਟਨ ਨੇ ਮੰਗਲਵਾਰ ਨੂੰ ਆਪਣੇ ਪਹਿਲਾਂ ਦੇ ਅਸਥਾਈ ਰੋਕ ਦੇ ਹੁਕਮ ਨੂੰ ਇੱਕ ਸ਼ੁਰੂਆਤੀ ਹੁਕਮ ਦੇ ਵਿੱਚ ਬਦਲ ਦਿੱਤਾ, ਜਿਸ ਦੇ ਨਾਲ ਪ੍ਰਸ਼ਾਸਨ ਨੂੰ ਸੰਘੀ ਸਰਕਾਰ ਦੇ ਦੁਬਾਰਾ ਖੁੱਲ੍ਹਣ ਤੱਕ ਰਿਡਕਸ਼ਨ ਇਨ ਫੋਰਸ ਨੋਟਿਸ ਜਾਰੀ ਕਰਨ ਤੋਂ ਰੋਕ ਦਿੱਤਾ ਗਿਆ। ਇਹ ਹੁਕਮ ਅਮਰੀਕੀ ਇਤਿਹਾਸ ਦੇ ਵਿੱਚ ਦੂਜੇ ਸਭ ਤੋਂ ਲੰਬੇ ਸਰਕਾਰੀ ਬੰਦ ਦੇ ਵਿਚਕਾਰ ਆਇਆ ਹੈ, ਜੋ ਕਿ ਫੰਡਿੰਗ ਦੇ ਵਿੱਚ ਕਮੀ ਕਾਰਨ ਸ਼ੁਰੂ ਹੋਇਆ ਸੀ। American Federation of State, County of Municipal Employees ਅਤੇ American Federation of Government Employees ਨੇ ਸਾਂਝੇ ਤੌਰ ਉੱਤੇ ਟਰੰਪ ਪ੍ਰਸ਼ਾਸਨ ਦੀਆਂ ਬੰਦ ਦੌਰਾਨ ਸੰਘੀ ਕਰਮਚਾਰੀਆਂ ਨੂੰ ਬਰਖਾਸਤ ਕਰਨ ਦੀਆਂ ਰਿਪੋਰਟਾਂ ਕੀਤੀਆਂ ਯੋਜਨਾਵਾਂ ਨੂੰ ਰੋਕਣ ਦੇ ਲਈ ਮੁਕੱਦਮਾ ਦਾਇਰ ਕੀਤਾ ਸੀ। A F S C M E ਦੇ ਪ੍ਰਧਾਨ ਲੀ ਸਾਂਡਰਸ ਨੇ ਇੱਕ ਬਿਆਨ ਦੇ ਵਿੱਚ ਕਿਹਾ ਕਿ ਅੱਜ ਦਾ ਫੈਸਲਾ ਸੰਘੀ ਕਰਮਚਾਰੀਆਂ ਦੇ ਲਈ ਇੱਕ ਹੋਰ ਜਿੱਤ ਹੈ ਅਤੇ ਉਹਨਾਂ ਦੀਆਂ ਨੌਕਰੀਆਂ ਨੂੰ ਇੱਕ ਪ੍ਰਸ਼ਾਸਨ ਤੋਂ ਬਚਾਉਣ ਦੇ ਲਈ ਸਾਡੇ ਚੱਲ ਰਹੇ ਯਤਨ ਨੇ, ਜੋ ਉਹਨਾਂ ਨੂੰ ਗੈਰ ਕਾਨੂੰਨੀ ਤੌਰ ਉੱਤੇ ਬਰਖਾਸਤ ਕਰਨ ਉੱਤੇ ਤੁਲੇ ਹੋਏ ਨੇ। A F G E ਨੇ ਇਸ ਫੈਸਲੇ ਨੂੰ ਸੰਘੀ ਕਰਮਚਾਰੀਆਂ ਦੇ ਲਈ ਵੱਡੀ ਜਿੱਤ ਕਿਹਾ ਹੈ। ਦੱਸ ਦਈਏ, ਸੀ ਐਨ ਬੀ ਸੀ ਨੇ ਵਾਈਟ ਹਾਊਸ ਦੇ ਬਜਟ ਡਾਇਰੈਕਟਰ ਰਸਲ ਵਾਟ ਦੇ ਹਵਾਲੇ ਦੇ ਨਾਲ ਦੱਸਿਆ ਕਿ ਟਰੰਪ ਪ੍ਰਸ਼ਾਸਨ ਨੇ ਦਸ ਅਕਤੂਬਰ ਨੂੰ ਲਗਭਗ ਚਾਰ ਹਜ਼ਾਰ ਆਰ I F notice ਜਾਰੀ ਕੀਤੇ ਸਨ ਅਤੇ ਅਨੁਮਾਨ ਲਗਾਇਆ ਸੀ ਕਿ ਇਹ ਗਿਣਤੀ ਦਸ ਹਜ਼ਾਰ ਤੋਂ ਵੱਧ ਹੋ ਸਕਦੀ ਹੈ। ਰੂੜੀਵਾਦੀ ਨੀਤੀ ਬਲੂਪ੍ਰਿੰਟ ਪ੍ਰੋਜੈਕਟ ਦੋ ਹਜ਼ਾਰ ਪੱਚੀ ਦੇ ਮੁੱਖ ਆਰਕੀਟੈਕਟ ਵੋਟ ਨੇ ਬੰਦ ਨੂੰ ਰਾਸ਼ਟਰਪਤੀ ਡੋਨਾਲਡ ਟਰੰਪ ਦੁਆਰਾ ਡੈਮੋਕ੍ਰੇਟ ਏਜੰਸੀਆਂ ਕਹਿਣ ਵਾਲੇ ਆਕਾਰ ਨੂੰ ਘਟਾਉਣ ਦੇ ਮੌਕੇ ਵਜੋਂ ਦਰਸਾਇਆ ਸੀ। ਜੱਜ ਹਿਲਸਟਨ ਨੇ ਪੰਦਰਾਂ ਅਕਤੂਬਰ ਨੂੰ ਸ਼ੁਰੂਆਤੀ ਟੀ ਆਰ ਓ ਲਾਗੂ ਕਰਦੇ ਹੋਏ ਮੱਧ ਬੰਦ ਛਾਂਟੀ ਨੂੰ ਸਾਡੇ ਦੇਸ਼ ਦੇ ਇਤਿਹਾਸ ਵਿੱਚ ਬੇਮਿਸਾਲ ਕਰਾਰ ਦਿੱਤਾ ਸੀ। ਦੱਸੀ ਇਸ ਹੁਕਮ ਨੂੰ ਜਨਤਕ ਸੇਵਕਾਂ ਦੇ ਲਈ ਇੱਕ ਮਹੱਤਵਪੂਰਨ ਸੁਰੱਖਿਅਤ ਕਰਾਰ ਦਿੰਦੇ ਹੋਏ F S C M E ਦੀ ਨੁਮਾਇੰਦਗੀ ਕਰਨ ਵਾਲੇ ਡੈਮੋਕ੍ਰੇਸੀ ਫਾਰਵਰਡ ਦੇ ਪ੍ਰਧਾਨ ਅਤੇ ਸੀ ਈ ਓ ਸਕਾਨੀ ਪੈਰੀਮੈਨ ਨੇ ਕਿਹਾ ਕਿ ਸਾਡੀ ਟੀਮ ਉਹਨਾਂ ਸਿਵਲ ਸੇਵਕਾਂ ਦੀ ਨੁਮਾਇੰਦਗੀ ਕਰਨ ਦੇ ਲਈ ਸਨਮਾਨਿਤ ਹੈ ਜੋ ਰਾਸ਼ਟਰਪਤੀ ਟਰੰਪ ਦੇ ਖਤਰਨਾਕ ਏਜੰਡੇ ਦੇ ਵਿਰੁੱਧ ਲੜ ਰਹੇ ਨੇ ਅਤੇ ਇਸ ਮਹੱਤਵਪੂਰਨ ਹੁਕਮ ਨੂੰ ਜਿੱਤਣ ਦੇ ਲਈ ਜੋ ਸੰਘੀ ਕਰਮਚਾਰੀਆਂ ਨੂੰ ਬੰਦ ਦੌਰਾਨ ਇਸ ਪ੍ਰਸ਼ਾਸਨ ਦੁਆਰਾ ਨਿਸ਼ਾਨਾ ਬਣਾਏ ਜਾਣ ਅਤੇ ਪਰੇਸ਼ਾਨ ਕੀਤੇ ਜਾਣ ਤੋਂ ਰੋਕਣ ਦੇ ਵਿੱਚ ਮਦਦ ਕਰੇਗਾ। ਸ਼ਟਡਾਊਨ ਸ਼ੁਰੂ ਹੋਣ ਤੋਂ ਬਾਅਦ ਯੂਨੀਅਨਾਂ ਨੇ ਕਈ ਵਾਧੂ ਏਜੰਸੀਆਂ ਅਤੇ ਅਧਿਕਾਰੀਆਂ ਨੂੰ ਕਵਰ ਕਰਨ ਦੇ ਲਈ ਆਪਣੇ ਮੁਕੱਦਮੇ ਦਾ ਵਿਸਤਾਰ ਵੀ ਕੀਤਾ। ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਇੱਕ ਸੰਘੀ ਜੱਜ ਨੇ ਟਰੰਪ ਪ੍ਰਸ਼ਾਸਨ ਨੂੰ ਹਜ਼ਾਰਾਂ ਸੰਘੀ ਕਰਮਚਾਰੀਆਂ ਨੂੰ ਨੌਕਰੀ ਤੋਂ ਕੱਢਣ ਤੋਂ ਰੋਕ ਦਿੱਤਾ ਹੈ। ਇਹ ਫੈਸਲਾ ਲੰਬੇ ਸਮੇਂ ਤੋਂ ਚੱਲ ਰਹੇ ਸਰਕਾਰੀ ਬੰਦ ਦੇ ਵਿਚਕਾਰ ਆਇਆ ਹੈ। ਮਜ਼ਦੂਰ ਯੂਨੀਅਨ ਨੇ ਇਸ ਫੈਸਲੇ ਨੂੰ ਕਰਮਚਾਰੀਆਂ ਦੇ ਲਈ ਇੱਕ ਮਹੱਤਵਪੂਰਨ ਜਿੱਤ ਦੇ ਵਜੋਂ ਮਨਾਇਆ ਤੇ ਜੱਜ ਨੇ ਇੱਕ ਅਸਥਾਈ ਆਦੇਸ਼ ਨੂੰ ਸ਼ੁਰੂਆਤ ਦੀ ਹੁਕਮ ਦੇ ਵਿੱਚ ਬਦਲ ਦਿੱਤਾ ਹੈ। ਇਹ ਸਰਕਾਰ ਦੇ ਦੁਬਾਰਾ ਖੁੱਲ੍ਹਣ ਤੱਕ ਨੌਕਰੀ ਦੀ ਸਮਾਪਤੀ ਨੂੰ ਰੋਕਦਾ ਹੈ। ਸੰਘੀ ਜੱਜ ਨੇ ਟਰੰਪ ਪ੍ਰਸ਼ਾਸਨ ਨੂੰ ਚੱਲ ਰਹੇ ਸਰਕਾਰੀ ਬੰਦ ਦੇ ਦੌਰਾਨ ਹਜ਼ਾਰਾਂ ਸੰਘੀ ਕਰਮਚਾਰੀਆਂ ਨੂੰ ਨੌਕਰੀ ਤੋਂ ਕੱਢਣ ਰੋਕਣ ਵਾਲੇ ਇੱਕ ਆਦੇਸ਼ ਨੂੰ ਵਧਾ ਦਿੱਤਾ ਹੈ। ਇਸ ਫੈਸਲੇ ਦੀ ਮਜ਼ਦੂਰ ਯੂਨੀਅਨਾਂ ਨੇ ਕਾਮਿਆਂ ਦੇ ਲਈ ਇੱਕ ਵੱਡੀ ਜਿੱਤ ਵਜੋਂ ਸ਼ਲਾਘਾ ਕੀਤੀ ਹੈ। ਦੱਸ ਦਈਏ, ਇੱਕ ਸੀ ਐਨ ਬੀ ਸੀ ਦੇ ਅਨੁਸਾਰ ਸੈਨ ਫਰਾਂਸਿਸਕੋ ਦੇ ਵਿੱਚ ਅਮਰੀਕੀ ਜ਼ਿਲ੍ਹਾ ਜੱਜ ਸੂਜ਼ਨ ਇਲਸਟਨ ਨੇ ਮੰਗਲਵਾਰ ਨੂੰ ਆਪਣੇ ਪਹਿਲਾਂ ਦੇ ਅਸਥਾਈ ਰੋਕ ਦੇ ਹੁਕਮ ਨੂੰ ਇੱਕ ਸ਼ੁਰੂਆਤੀ ਹੁਕਮ ਦੇ ਵਿੱਚ ਬਦਲ ਦਿੱਤਾ, ਜਿਸ ਦੇ ਨਾਲ ਪ੍ਰਸ਼ਾਸਨ ਨੂੰ ਸੰਘੀ ਸਰਕਾਰ ਦੇ ਦੁਬਾਰਾ ਖੁੱਲ੍ਹਣ ਤੱਕ ਰਿਡਕਸ਼ਨ ਇਨ ਫੋਰਸ ਨੋਟਿਸ ਜਾਰੀ ਕਰਨ ਤੋਂ ਰੋਕ ਦਿੱਤਾ ਗਿਆ। ਇਹ ਹੁਕਮ ਅਮਰੀਕੀ ਇਤਿਹਾਸ ਦੇ ਵਿੱਚ ਦੂਜੇ ਸਭ ਤੋਂ ਲੰਬੇ ਸਰਕਾਰੀ ਬੰਦ ਦੇ ਵਿਚਕਾਰ ਆਇਆ, ਜੋ ਕਿ ਫੰਡਿੰਗ ਦੇ ਵਿੱਚ ਕਮੀ ਕਾਰਨ ਸ਼ੁਰੂ ਹੋਇਆ ਸੀ। American Federation of State County of Municipal Employees ਅਤੇ American Federation of Government Employees ਨੇ ਸਾਂਝੇ ਤੌਰ ਉੱਤੇ ਟਰੰਪ ਪ੍ਰਸ਼ਾਸਨ ਦੀਆਂ ਬੰਦ ਦੌਰਾਨ ਸੰਘੀ ਕਰਮਚਾਰੀਆਂ ਨੂੰ ਬਰਖਾਸਤ ਕਰਨ ਦੀਆਂ ਰਿਪੋਰਟਾਂ ਕੀਤੀਆਂ ਯੋਜਨਾਵਾਂ ਨੂੰ ਰੋਕਣ ਦੇ ਲਈ ਮੁਕੱਦਮਾ ਦਾਇਰ ਕੀਤਾ ਸੀ। A F S C M E ਦੇ ਪ੍ਰਧਾਨ ਲੀ ਸਾਂਡਰਸ ਨੇ ਇੱਕ ਬਿਆਨ ਦੇ ਵਿੱਚ ਕਿਹਾ ਕਿ ਅੱਜ ਦਾ ਫੈਸਲਾ ਸੰਘੀ ਕਰਮਚਾਰੀਆਂ ਦੇ ਲਈ ਇੱਕ ਹੋਰ ਜਿੱਤ ਹੈ ਅਤੇ ਉਹਨਾਂ ਦੀਆਂ ਨੌਕਰੀਆਂ ਨੂੰ ਇੱਕ ਪ੍ਰਸ਼ਾਸਨ ਤੋਂ ਬਚਾਉਣ ਦੇ ਲਈ ਸਾਡੇ ਚੱਲ ਰਹੇ ਯਤਨ ਨੇ, ਜੋ ਉਹਨਾਂ ਨੂੰ ਗੈਰ ਕਾਨੂੰਨੀ ਤੌਰ ਉੱਤੇ ਬਰਖਾਸਤ ਕਰਨ ਉੱਤੇ ਤੁਲੇ ਹੋਏ ਨੇ। A F G E ਨੇ ਇਸ ਫੈਸਲੇ ਨੂੰ ਸੰਘੀ ਕਰਮਚਾਰੀਆਂ ਦੇ ਲਈ ਵੱਡੀ ਜਿੱਤ ਕਿਹਾ ਹੈ। ਦੱਸ ਦਈਏ, ਸੀ ਐਨ ਬੀ ਸੀ ਨੇ ਵਾਈਟ ਹਾਊਸ ਦੇ ਬਜਟ ਡਾਇਰੈਕਟਰ ਰਸਲ ਵਾਟ ਦੇ ਹਵਾਲੇ ਦੇ ਨਾਲ ਦੱਸਿਆ ਕਿ ਟਰੰਪ ਪ੍ਰਸ਼ਾਸਨ ਨੇ ਦਸ ਅਕਤੂਬਰ ਨੂੰ ਲਗਭਗ ਚਾਰ ਹਜ਼ਾਰ ਆਰ I F notice ਜਾਰੀ ਕੀਤੇ ਸਨ ਅਤੇ ਅਨੁਮਾਨ ਲਗਾਇਆ ਸੀ ਕਿ ਇਹ ਗਿਣਤੀ ਦਸ ਹਜ਼ਾਰ ਤੋਂ ਵੱਧ ਹੋ ਸਕਦੀ ਹੈ। ਰੂੜੀਵਾਦੀ ਨੀਤੀ ਬਲੂਪ੍ਰਿੰਟ ਪ੍ਰੋਜੈਕਟ ਦੋ ਹਜ਼ਾਰ ਪੱਚੀ ਦੇ ਮੁੱਖ ਆਰਕੀਟੈਕਟ ਵੋਟ ਨੇ ਬੰਦ ਨੂੰ ਰਾਸ਼ਟਰਪਤੀ ਡੋਨਾਲਡ ਟਰੰਪ ਦੁਆਰਾ ਡੈਮੋਕ੍ਰੇਟ ਏਜੰਸੀਆਂ ਕਹਿਣ ਵਾਲੇ ਆਕਾਰ ਨੂੰ ਘਟਾਉਣ ਦੇ ਮੌਕੇ ਵਜੋਂ ਦਰਸਾਇਆ ਸੀ। ਜੱਜ ਹਿਲਸਟਨ ਨੇ ਪੰਦਰਾਂ ਅਕਤੂਬਰ ਨੂੰ ਸ਼ੁਰੂਆਤੀ ਟੀ ਆਰ ਓ ਲਾਗੂ ਕਰਦੇ ਹੋਏ ਮੱਧ ਬੰਦ ਛਾਂਟੀ ਨੂੰ ਸਾਡੇ ਦੇਸ਼ ਦੇ ਇਤਿਹਾਸ ਵਿੱਚ ਬੇਮਿਸਾਲ ਕਰਾਰ ਦਿੱਤਾ ਸੀ। ਦੱਸਦੀਏ, ਇਸ ਹੁਕਮ ਨੂੰ ਜਨਤਕ ਸੇਵਕਾਂ ਦੇ ਲਈ ਇੱਕ ਮਹੱਤਵਪੂਰਨ ਸੁਰੱਖਿਅਤ ਕਰਾਰ ਦਿੰਦੇ ਹੋਏ F S C M E ਦੀ ਨੁਮਾਇੰਦਗੀ ਕਰਨ ਵਾਲੇ ਡੈਮੋਕ੍ਰੇਸੀ ਫਾਰਵਰਡ ਦੇ ਪ੍ਰਧਾਨ ਅਤੇ ਸੀ ਈ ਓ ਸਕਾਨੀ ਪੈਰੀਮੈਨ ਨੇ ਕਿਹਾ ਕਿ ਸਾਡੀ ਟੀਮ ਉਹਨਾਂ ਸਿਵਲ ਸੇਵਕਾਂ ਦੀ ਨੁਮਾਇੰਦਗੀ ਕਰਨ ਦੇ ਲਈ ਸਨਮਾਨਿਤ ਹੈ ਜੋ ਰਾਸ਼ਟਰਪਤੀ ਟਰੰਪ ਦੇ ਖਤਰਨਾਕ ਏਜੰਡੇ ਦੇ ਵਿਰੁੱਧ ਲੜ ਰਹੇ ਨੇ ਅਤੇ ਇਸ ਮਹੱਤਵਪੂਰਨ ਹੁਕਮ ਨੂੰ ਜਿੱਤਣ ਦੇ ਲਈ ਜੋ ਸੰਘੀ ਕਰਮਚਾਰੀਆਂ ਨੂੰ ਬੰਦ ਦੌਰਾਨ ਇਸ ਪ੍ਰਸ਼ਾਸਨ ਦੁਆਰਾ ਨਿਸ਼ਾਨਾ ਬਣਾਏ ਜਾਣ ਅਤੇ ਪਰੇਸ਼ਾਨ ਕੀਤੇ ਜਾਣ ਤੋਂ ਰੋਕਣ ਦੇ ਵਿੱਚ ਮਦਦ ਕਰੇਗਾ। ਸ਼ਟਡਾਊਨ ਸ਼ੁਰੂ ਹੋਣ ਤੋਂ ਬਾਅਦ ਯੂਨੀਅਨਾਂ ਨੇ ਕਈ ਵਾਧੂ ਏਜੰਸੀਆਂ ਅਤੇ ਅਧਿਕਾਰੀਆਂ ਨੂੰ ਕਵਰ ਕਰਨ ਦੇ ਲਈ ਆਪਣੇ ਮੁਕੱਦਮੇ ਦਾ ਵਿਸਤਾਰ ਵੀ ਕੀਤਾ। ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਇੱਕ ਸੰਘੀ ਜੱਜ ਨੇ ਟਰੰਪ ਪ੍ਰਸ਼ਾਸਨ ਨੂੰ ਹਜ਼ਾਰਾਂ ਸੰਘੀ ਕਰਮਚਾਰੀਆਂ ਨੂੰ ਨੌਕਰੀ ਤੋਂ ਕੱਢਣ ਤੋਂ ਰੋਕ ਦਿੱਤਾ ਹੈ। ਇਹ ਫੈਸਲਾ ਲੰਬੇ ਸਮੇਂ ਤੋਂ ਚੱਲ ਰਹੇ ਸਰਕਾਰੀ ਬੰਦ ਦੇ ਵਿਚਕਾਰ ਆਇਆ ਹੈ। ਮਜ਼ਦੂਰ ਯੂਨੀਅਨ ਨੇ ਇਸ ਫੈਸਲੇ ਨੂੰ ਕਰਮਚਾਰੀਆਂ ਦੇ ਲਈ ਇੱਕ ਮਹੱਤਵਪੂਰਨ ਜਿੱਤ ਦੇ ਵਜੋਂ ਮਨਾਇਆ ਤੇ ਜੱਜ ਨੇ ਇੱਕ ਅਸਥਾਈ ਆਦੇਸ਼ ਨੂੰ ਸ਼ੁਰੂਆਤ ਦੀ ਹੁਕਮ ਦੇ ਵਿੱਚ ਬਦਲ ਦਿੱਤਾ ਹੈ। ਇਹ ਸਰਕਾਰ ਦੇ ਦੁਬਾਰਾ ਖੁੱਲ੍ਹਣ ਤੱਕ ਨੌਕਰੀ ਦੀ ਸਮਾਪਤੀ ਨੂੰ ਰੋਕਦਾ ਹੈ। ਸੰਘੀ ਜੱਜ ਨੇ ਟਰੰਪ ਪ੍ਰਸ਼ਾਸਨ ਨੂੰ ਚੱਲ ਰਹੇ ਸਰਕਾਰੀ ਬੰਦ ਦੇ ਦੌਰਾਨ ਹਜ਼ਾਰਾਂ ਸੰਘੀ ਕਰਮਚਾਰੀਆਂ ਨੂੰ ਨੌਕਰੀ ਤੋਂ ਕੱਢਣ ਰੋਕਣ ਵਾਲੇ ਇੱਕ ਆਦੇਸ਼ ਨੂੰ ਵਧਾ ਦਿੱਤਾ ਹੈ। ਇਸ ਫੈਸਲੇ ਦੀ ਮਜ਼ਦੂਰ ਯੂਨੀਅਨਾਂ ਨੇ ਕਾਮਿਆਂ ਦੇ ਲਈ ਇੱਕ ਵੱਡੀ ਜਿੱਤ ਵਜੋਂ ਸ਼ਲਾਘਾ ਕੀਤੀ ਹੈ। ਦੱਸ ਦਈਏ, ਇੱਕ ਸੀ ਐਨ ਬੀ ਸੀ ਦੇ ਅਨੁਸਾਰ ਸੈਨ ਫਰਾਂਸਿਸਕੋ ਦੇ ਵਿੱਚ ਅਮਰੀਕੀ ਜ਼ਿਲ੍ਹਾ ਜੱਜ ਸੂਜ਼ਨ ਇਲਸਟਨ ਨੇ ਮੰਗਲਵਾਰ ਨੂੰ ਆਪਣੇ ਪਹਿਲਾਂ ਦੇ ਅਸਥਾਈ ਰੋਕ ਦੇ ਹੁਕਮ ਨੂੰ ਇੱਕ ਸ਼ੁਰੂਆਤੀ ਹੁਕਮ ਦੇ ਵਿੱਚ ਬਦਲ ਦਿੱਤਾ, ਜਿਸ ਦੇ ਨਾਲ ਪ੍ਰਸ਼ਾਸਨ ਨੂੰ ਸੰਘੀ ਸਰਕਾਰ ਦੇ ਦੁਬਾਰਾ ਖੁੱਲ੍ਹਣ ਤੱਕ ਰਿਡਕਸ਼ਨ ਇਨ ਫੋਰਸ ਨੋਟਿਸ ਜਾਰੀ ਕਰਨ ਤੋਂ ਰੋਕ ਦਿੱਤਾ ਗਿਆ। ਇਹ ਹੁਕਮ ਅਮਰੀਕੀ ਇਤਿਹਾਸ ਦੇ ਵਿੱਚ ਦੂਜੇ ਸਭ ਤੋਂ ਲੰਬੇ ਸਰਕਾਰੀ ਬੰਦ ਦੇ ਵਿਚਕਾਰ ਆਇਆ ਹੈ, ਜੋ ਕਿ ਫੰਡਿੰਗ ਦੇ ਵਿੱਚ ਕਮੀ ਕਾਰਨ ਸ਼ੁਰੂ ਹੋਇਆ ਸੀ। American Federation of State County of Municipal Employees ਅਤੇ American Federation of Government Employees ਨੇ ਸਾਂਝੇ ਤੌਰ ਉੱਤੇ ਟਰੰਪ ਪ੍ਰਸ਼ਾਸਨ ਦੀਆਂ ਬੰਦ ਦੌਰਾਨ ਸੰਘੀ ਕਰਮਚਾਰੀਆਂ ਨੂੰ ਬਰਖਾਸਤ ਕਰਨ ਦੀਆਂ ਰਿਪੋਰਟਾਂ ਕੀਤੀਆਂ ਯੋਜਨਾਵਾਂ ਨੂੰ ਰੋਕਣ ਦੇ ਲਈ ਮੁਕੱਦਮਾ ਦਾਇਰ ਕੀਤਾ ਸੀ। A F S C M E ਦੇ ਪ੍ਰਧਾਨ ਲੀ ਸਾਂਡਰਸ ਨੇ ਇੱਕ ਬਿਆਨ ਦੇ ਵਿੱਚ ਕਿਹਾ ਕਿ ਅੱਜ ਦਾ ਫੈਸਲਾ ਸੰਘੀ ਕਰਮਚਾਰੀਆਂ ਦੇ ਲਈ ਇੱਕ ਹੋਰ ਜਿੱਤ ਹੈ ਅਤੇ ਉਹਨਾਂ ਦੀਆਂ ਨੌਕਰੀਆਂ ਨੂੰ ਇੱਕ ਪ੍ਰਸ਼ਾਸਨ ਤੋਂ ਬਚਾਉਣ ਦੇ ਲਈ ਸਾਡੇ ਚੱਲ ਰਹੇ ਯਤਨ ਨੇ, ਜੋ ਉਹਨਾਂ ਨੂੰ ਗੈਰ ਕਾਨੂੰਨੀ ਤੌਰ ਉੱਤੇ ਬਰਖਾਸਤ ਕਰਨ ਉੱਤੇ ਤੁਲੇ ਹੋਏ ਨੇ। A F G E ਨੇ ਇਸ ਫੈਸਲੇ ਨੂੰ ਸੰਘੀ ਕਰਮਚਾਰੀਆਂ ਦੇ ਲਈ ਵੱਡੀ ਜਿੱਤ ਕਿਹਾ ਹੈ। ਦੱਸ ਦਈਏ, ਸੀ ਐਨ ਬੀ ਸੀ ਨੇ ਵਾਈਟ ਹਾਊਸ ਦੇ ਬਜਟ ਡਾਇਰੈਕਟਰ ਰਸਲ ਵਾਟ ਦੇ ਹਵਾਲੇ ਦੇ ਨਾਲ ਦੱਸਿਆ ਕਿ ਟਰੰਪ ਪ੍ਰਸ਼ਾਸਨ ਨੇ ਦਸ ਅਕਤੂਬਰ ਨੂੰ ਲਗਭਗ ਚਾਰ ਹਜ਼ਾਰ ਆਰ I F notice ਜਾਰੀ ਕੀਤੇ ਸਨ ਅਤੇ ਅਨੁਮਾਨ ਲਗਾਇਆ ਸੀ ਕਿ ਇਹ ਗਿਣਤੀ ਦਸ ਹਜ਼ਾਰ ਤੋਂ ਵੱਧ ਹੋ ਸਕਦੀ ਹੈ। ਰੂੜੀਵਾਦੀ ਨੀਤੀ ਬਲੂਪ੍ਰਿੰਟ ਪ੍ਰੋਜੈਕਟ ਦੋ ਹਜ਼ਾਰ ਪੱਚੀ ਦੇ ਮੁੱਖ ਆਰਕੀਟੈਕਟ ਵੋਟ ਨੇ ਬੰਦ ਨੂੰ ਰਾਸ਼ਟਰਪਤੀ ਡੋਨਾਲਡ ਟਰੰਪ ਦੁਆਰਾ ਡੈਮੋਕ੍ਰੇਟ ਏਜੰਸੀਆਂ ਕਹਿਣ ਵਾਲੇ ਆਕਾਰ ਨੂੰ ਘਟਾਉਣ ਦੇ ਮੌਕੇ ਵਜੋਂ ਦਰਸਾਇਆ ਸੀ। ਜੱਜ ਹਿਲਸਟਨ ਨੇ ਪੰਦਰਾਂ ਅਕਤੂਬਰ ਨੂੰ ਸ਼ੁਰੂਆਤੀ ਟੀ ਆਰ ਓ ਲਾਗੂ ਕਰਦੇ ਹੋਏ ਮੱਧ ਬੰਦ ਛਾਂਟੀ ਨੂੰ ਸਾਡੇ ਦੇਸ਼ ਦੇ ਇਤਿਹਾਸ ਵਿੱਚ ਬੇਮਿਸਾਲ ਕਰਾਰ ਦਿੱਤਾ ਸੀ। ਦੱਸਦੀਏ, ਇਸ ਹੁਕਮ ਨੂੰ ਜਨਤਕ ਸੇਵਕਾਂ ਦੇ ਲਈ ਇੱਕ ਮਹੱਤਵਪੂਰਨ ਸੁਰੱਖਿਅਤ ਕਰਾਰ ਦਿੰਦੇ ਹੋਏ F S C M E ਦੀ ਨੁਮਾਇੰਦਗੀ ਕਰਨ ਵਾਲੇ ਡੈਮੋਕ੍ਰੇਸੀ ਫਾਰਵਰਡ ਦੇ ਪ੍ਰਧਾਨ ਅਤੇ ਸੀ ਈ ਓ ਸਕਾਨੀ ਪੈਰੀਮੈਨ ਨੇ ਕਿਹਾ ਕਿ ਸਾਡੀ ਟੀਮ ਉਨ੍ਹਾਂ ਸਿਵਲ ਸੇਵਕਾਂ ਦੀ ਨੁਮਾਇੰਦਗੀ ਕਰਨ ਦੇ ਲਈ ਸਨਮਾਨਿਤ ਹੈ ਜੋ ਰਾਸ਼ਟਰਪਤੀ ਟਰੰਪ ਦੇ ਖਤਰਨਾਕ ਏਜੰਡੇ ਦੇ ਵਿਰੁੱਧ ਲੜ ਰਹੇ ਨੇ ਅਤੇ ਇਸ ਮਹੱਤਵਪੂਰਨ ਹੁਕਮ ਨੂੰ ਜਿੱਤਣ ਦੇ ਲਈ, ਜੋ ਸੰਘੀ ਕਰਮਚਾਰੀਆਂ ਨੂੰ ਬੰਦ ਦੌਰਾਨ ਇਸ ਪ੍ਰਸ਼ਾਸਨ ਦੁਆਰਾ ਨਿਸ਼ਾਨਾ ਬਣਾਏ ਜਾਣ ਅਤੇ ਪਰੇਸ਼ਾਨ ਕੀਤੇ ਜਾਣ ਤੋਂ ਰੋਕਣ ਦੇ ਵਿੱਚ ਮਦਦ ਕਰੇਗਾ। ਸ਼ਟਡਾਊਨ ਸ਼ੁਰੂ ਹੋਣ ਤੋਂ ਬਾਅਦ ਯੂਨੀਅਨਾਂ ਨੇ ਕਈ ਵਾਧੂ ਏਜੰਸੀਆਂ ਤੇ ਅਧਿਕਾਰੀਆਂ ਨੂੰ ਕਵਰ ਕਰਨ ਦੇ ਲਈ ਆਪਣੇ ਮੁਕੱਦਮੇ ਦਾ ਵਿਸਤਾਰ ਵੀ ਕੀਤਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।